ਸਰ, ਗੱਡੀ ਲਿੱਤੀ ਸੀ ਮਹਿੰਦਰਾ का स्कॉर्पियो एन। पहले दिन से जिस दिन से लेके उसी दिन से गर्म हवा दे रही है एसी। कभी एसी ठंडी हवा देती है, चलते चलते गर्म हवा दे, हीटर की जैसे हवा देती है जी। ऐसे लगे जैसे आग लग जाएगी गाड़ी। मैं चौबीस तारीख ਨੂੰ ਲਿੱਤੀ ਸੀ ਜੀ। ਦੂਸਰੇ ਫੋਨ ਕੇ गाड़ी में प्रॉब्लम आ रही, कह रही वर्कशॉप भेज दो जी। ਗੱਡੀ ਦੀ ਕੀਮਤ ਮੈਨੂੰ ਤੀਹ ਲੱਖ ਦੀ ਪੈ ਗਈ ਸਰ। ਕੁਛ ਨਹੀਂ ਹੋ ਰਿਹਾ ਸਰ, ਕੋਈ ਸੁਣਵਾਈ ਨਹੀਂ। ਮੈਂ ਸੇਲਸਮੈਨ ਨੂੰ ਵੀ ਫੋਨ ਕੀਤਾ ਸੀਗਾ, ਐਸੇ ਪ੍ਰੋਬਲਮ ਆ ਰਹੀ ਹੈ। ਕਹਿ ਰਹੇ ਕਹਿ ਰਹੇ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਕੇ ਦੱਸਦਾ, ਬੈਕ ਕਾਲ ਹੀ ਨਹੀਂ ਕਰਦੇ।
ਮੰਡੀ ਹੈਗਾ, ਕੁਮਾਰ ਮੰਡੀ ਤੋਂ ਇੱਥੇ ਤੱਕ ਆਏ ਹੈਗੇ ਆ, ਉਹਦੇ ਵਿੱਚ ਦੋ ਵਾਰੀ ਆਪਣੇ ਆਪ ਗਰਮ ਹਵਾ ਦੇਣੀ ਸ਼ੁਰੂ ਕਰ ਗਈ। ਬੜੀ ਹੈਰਾਨੀ ਹੋਈ ਵੀ ਕੀ ਕਹਿੰਦੇ ਆਨੰਦ ਮਹਿੰਦਰਾ ਜੀ ਦੀ ਗੱਡੀ ਹੈ, ਆਪਣੇ ਆਪ ਨੂੰ ਕਿੰਗ ਕਹਿੰਦੇ ਹੈਗੇ ਐਸਯੂਵੀ ਦਾ, ਤੇ ਕੀ ਕਹਿੰਦੇ ਉਹਨਾਂ ਕੋਲ ਏਸੀ ਦੀ ਏਸੀ ਦੀ ਕੀ ਕਹਿੰਦੇ ਸੈਟਿੰਗਸ ਹੀ ਨਹੀਂ ਹੈਗੀਆਂ।
ਮੈਨੂੰ ਗੱਡੀ ਅਗਰ ਇਹਨੇ ਰਿਪਲੇਸ ਕਰਕੇ ਨਹੀਂ ਦਿੱਤਾ, ਮੈਂ ਤਾਂ ਇਹਨੂੰ ਬੈਨਰ ਲਗਾ ਕੇ ਸਾਰੇ ਸ਼ਹਿਰ ਘੁਮਾਊਂਗਾ, ਪੂਰੇ ਪੰਜਾਬ ਘੁਮਾਊਂਗਾ, ਦੇਖ ਲੈਣਾ गाड़ी को।
ਸ਼ੌਂਕ ਸ਼ੌਂਕ ਚ ਲੈ ਲਈ ਤੀਹ ਲੱਖ ਦੀ ਲਗਜ਼ਰੀ ਗੱਡੀ। ਲਗਜ਼ਰੀ ਗੱਡੀ ਲੈਣਾ ਉਸ ਸਮੇਂ ਮਹਿੰਗਾ ਪੈ ਗਿਆ ਜਦੋਂ ਪਹਿਲੇ ਦਿਨ ਤੋਂ ਹੀ ਗੱਡੀ ਏਸੀ ਵਾਲੀ ਥਾਂ ਤੋਂ ਹੀਟਰ ਵਾਂਗ ਹਵਾ ਦੇਣ ਲੱਗ ਪਈ ਅਤੇ ਇਸ ਦੌਰਾਨ ਕਾਰ ਮਾਲਕ ਵੱਲੋਂ ਗੱਡੀ ਦੀ ਖਰੀਦ ਬਾਰੇ ਕੰਪਨੀ ਨਾਲ ਸੰਪਰਕ ਕੀਤਾ ਗਿਆ ਤਾਂ ਉਹਨਾਂ ਵੱਲੋਂ ਕਿਹਾ ਗਿਆ ਕਿ ਸਰਵਿਸ ਸੈਂਟਰ ਗੱਡੀ ਲੈ ਜਾਓ, ਪਰ ਸਰਵਿਸ ਤੋਂ ਬਾਅਦ ਨਵੀਂ ਗੱਡੀ ਠੀਕ ਨਹੀਂ ਹੋਈ ਅਤੇ ਇਸ ਦੌਰਾਨ ਕਾਰ ਮਾਲਕ ਵੱਲੋਂ ਪੱਤਰਕਾਰ ਨਾਲ ਗੱਲਬਾਤ ਕਰਦੇ ਹੋਏ ਕਿਹਾ ਗਿਆ ਕਿ ਸਾਨੂੰ ਕੰਪਨੀ ਗੱਡੀ ਰਿਪਲੇਸ ਕਰਕੇ ਦੇਵੇ ਜਾਂ ਫਿਰ ਸਾਡੇ ਪੈਸੇ ਵਾਪਸ ਦੇਣ।
ਮੇਰਾ ਓਮ ਪ੍ਰਕਾਸ਼ ਜੀ।
ਭਾਜੀ, ਕੀ ਅੱਜ ਮਸਲਾ ਕੀ ਹੈ ਤੁਸੀਂ?
ਸਰ, ਗੱਡੀ ਲਿੱਤੀ ਸੀ ਮਹਿੰਦਰਾ का स्कॉर्पियो एन। पहले दिन से जिस दिन से लेके उसी दिन से गर्म हवा दे रही है एसी। कभी एसी ठंडी हवा देती है, चलते चलते गर्म हवा दे, हीटर की जैसे हवा देती है जी। ऐसे लगे जैसे आग लग जाएगी गाड़ी में।
ਕਦੋਂ ਲਿੱਤੀ ਸੀ ਤੁਸੀਂ ਗੱਡੀ?
मैं चौबीस तारीख ਨੂੰ ਲਿੱਤੀ ਸੀ ਜੀ। दूसरे फोन के गाड़ी में प्रॉब्लम आ रही, कह रही वर्कशॉप भेज दो जी।
ਕਿੰਨੇ ਦਿਨ ਬਾਅਦ ਪ੍ਰੋਬਲਮ ਆਣੀ ਸ਼ੁਰੂ ਹੋਈ?
उसी दिन, दूसरे दिन जब रात को गाड़ी ले गया हूँ, दूसरे दिन।
ਅੱਛਾ।
दूसरे दिन से प्रॉब्लम है।
ਕੰਪਲੇਂਟ ਕੀਤੀ ਤੇ ਕੀ ਕਹਿੰਦੇ ਐਗਜ਼ੈਕਟਿਵ?
ਕਹਿੰਦੇ ਮੰਗਵਾਈ ਸੀ ਗੱਡੀ ਇਹਨਾਂ ਨੇ ਸਰਵਿਸ ਸੈਂਟਰ में।
ਅੱਛਾ।
कोई प्रॉब्लम ठीक ही नहीं हुई जी।
ਨਵੀਂ ਗੱਡੀ ਦੇ ਵਿੱਚ ਦੂਸਰੇ ਦਿਨ ਹੀ
जी, पहला दिन से ही है जी, लगता है मैंने रिप्लेस की ਗੱਡੀ देती इन्होंने।
ਅੱਛਾ।
हाँ।
ਤੇ ਫਿਰ ਜਦੋਂ ਤੁਸੀਂ ਦੁਬਾਰਾ ਸਰਵਿਸ ਸੈਂਟਰ ਦਿਖਾਈ ਉਦੋਂ?
ਕਹਿੰਦੇ ਠੀਕ ਹੋ ਗਿਆ ਜੀ, ਠੀਕ ਬਿਲਕੁਲ ਨਹੀਂ ਹੋ ਜੀ, ਫਿਰ ਵਹੀ ਪ੍ਰੋਬਲਮ ਹੈ।
ਅੱਛਾ, ਤਦ ਵੀ ਇਹੀ ਦਿੱਕਤ?
ਹਾਂਜੀ, ਅੱਜ ਵੀ ਗੱਲ ਹੋਈ ਸੀ ਜੀ, ਕਹਿੰਦੇ ਭੇਜ ਦਿਓ ਗੱਡੀ ਗੱਡੀ ਅਸੀਂ ਠੀਕ ਕਰਕੇ ਦੇਵਾਂਗੇ। ਮੈਂ ਕਿਹਾ ਪਹਿਲੇ ਕਿ ਕਹਿੰਦੇ ਪ੍ਰੋਬਲਮ ਹੀ ਨਹੀਂ ਪਤਾ ਲੱਗਿਆ ਜੀ।
ਗੱਡੀ ਦੀ ਕੀਮਤ ਕੀ ਆ, ਪਹਿਲਾਂ ਤਾਂ ਇਹ ਦੱਸੋ।
ਗੱਡੀ ਦੀ ਕੀਮਤ ਮੈਨੂੰ ਤੀਹ ਲੱਖ ਦੀ ਪੈ ਗਈ ਸਰ।
ਤੀਹ ਲੱਖ ਦੀ ਪੈ ਗਈ ਲੈ, ਹਜੇ ਤੱਕ ਇਹਨਾਂ ਤੋਂ ਇਹ ਨਹੀਂ ਕਲੀਅਰ ਹੋਇਆ।
ਕੁਛ ਨਹੀਂ ਹੋ ਰਿਹਾ ਸਰ, ਕੋਈ ਸੁਣਵਾਈ ਨਹੀਂ। ਮੈਂ ਸੇਲਸਮੈਨ ਨੂੰ ਵੀ ਫੋਨ ਕੀਤਾ ਸੀਗਾ, ਐਸੇ ਪ੍ਰੋਬਲਮ ਆ ਰਹੀ ਹੈ। ਕਹਿ ਰਹੇ ਕਹਿ ਰਹੇ ਮੈਂ ਆਪਣੇ ਸੀਨੀਅਰ ਨਾਲ ਗੱਲ ਕਰਕੇ ਦੱਸਦਾ, ਬੈਕ ਕਾਲ ਹੀ ਨਹੀਂ ਕਰਦੇ।
ਅੱਛਾ।
ਅੱਜ ਅਸੀਂ ਗੱਡੀ 'ਚ ਕੀ ਕਹਿੰਦੇ ਆਏ ਹੈਗੇ ਆ ਤੇ ਉੱਥੋਂ ਤੁਸੀਂ ਇਹ ਸਮਝੋ ਵੀ ਇਹਨਾਂ ਦਾ ਆਪਣਾ ਕੁਮਾਰ ਮੰਡੀ ਹੈਗਾ, ਕੁਮਾਰ ਮੰਡੀ ਤੋਂ ਇੱਥੇ ਤੱਕ ਆਏ ਹੈਗੇ ਆ, ਉਹਦੇ ਵਿੱਚ ਦੋ ਵਾਰੀ ਆਪਣੇ ਆਪ ਗਰਮ ਹਵਾ ਦੇਣੀ ਸ਼ੁਰੂ ਕਰ ਗਈ।
ਅੱਛਾ ਜੀ।
ਬਈ ਏਸੀ ਚੱਲਦੇ ਚੱਲਦੇ ਆਪਣੇ ਆਪ ਉਹ ਜਾਣੀ ਕਿ ਰਿਵਰਸ ਸਾਨੂੰ ਪਸੀਨੇ ਆਣੇ ਸ਼ੁਰੂ ਹੋ ਗਏ।
ਅੱਛਾ।
ਵੀ ਕੀ ਕਹਿੰਦੇ ਵੀ ਬੜੀ ਹੈਰਾਨੀ ਹੋਈ ਵੀ ਕੀ ਕਹਿੰਦੇ ਆਨੰਦ ਮਹਿੰਦਰਾ ਜੀ ਦੀ ਗੱਡੀ ਆ, ਆਪਣੇ ਆਪ ਨੂੰ ਕਿੰਗ ਕਹਿੰਦੇ ਹੈਗੇ ਐਸਯੂਵੀ ਦਾ, ਤੇ ਕੀ ਕਹਿੰਦੇ ਉਹਨਾਂ ਕੋਲ ਏਸੀ ਨਹੀਂ, ਏਸੀ ਦੇ ਕੀ ਕਹਿੰਦੇ ਸੈਟਿੰਗਸ ਹੀ ਨਹੀਂ ਹੈਗੀਆਂ।
ਹੂੰ ਹੂੰ
ਦੱਸੋ ਕੀ ਕਹਿੰਦੇ ਡਿਫੈਕਟ ਡਿਫੈਕਟਿਵ ਗੱਡੀ ਦੇਤੀ ਹੈਗੀ ਜੀ ਬੰਦੇ ਨੂੰ। ਐਕਚੁਅਲੀ ਇਹ ਮੈਨੂਫੈਕਚਰਿੰਗ ਡਿਫੈਕਟ ਹੈਗਾ, ਇਸ ਲਈ ਇਹਦੀ ਅਸੀਂ ਰਿਪਲੇਸਮੈਂਟ ਚਾਹੁੰਦੇ ਹੈਗੇ ਆ।
ਅੱਛਾ ਜੀ।
ਇੱਕ ਬੰਦਾ ਇੰਨੇ ਪੈਸੇ ਖਰਚ ਕੇ, ਈਵਨ ਕਿ ਪੰਜ ਲੱਖ ਰੁਪਏ ਖਰਚ ਕੇ ਵੀ ਜੇ ਗੱਡੀ ਲੈਂਦਾ, ਉਹਨੂੰ ਪ੍ਰੋਪਰ ਫੈਸਿਲਿਟੀ ਕੰਪਨੀ ਦਿੰਦੀ ਹੈਗੀ ਆ, ਤੇ ਇੱਥੇ ਤਾਂ ਇੰਨੀ ਮਹਿੰਗੀ ਗੱਡੀ ਦੇ ਕੇ ਕੀ ਕਹਿੰਦੇ ਉਹਨਾਂ ਨੇ ਇਹਦਾ ਵਿਚਾਰਾ ਜਲੂਸ ਕਢਾਤਾ।
ਬਿਲਕੁਲ।
ਇਹ ਕਿਸ ਐਕਚੁਅਲੀ ਇਹ ਕੀ ਕਹਿੰਦੇ ਇਹਨਾਂ ਦੇ ਭਾਈ ਸਾਹਿਬ ਖੜੇ ਸੀਗੇ ਇਲੈਕਸ਼ਨ ਦੇ ਵਿੱਚ, ਉਹਦੇ ਉਸ ਪਰਪਸ ਲਈ ਲਿੱਤੀ ਸੀ।
ਹੂੰ
ਪਹਿਲੇ ਦਿਨ ਤੋਂ ਹੀ ਪਰੇਸ਼ਾਨ ਨੇ, ਇਸ ਲਈ ਉਹਨਾਂ ਨੇ ਕੰਪੇਨ ਲਈ ਗੱਡੀ ਵੀ ਨਹੀਂ ਲਾਈ।
ਅੱਛਾ।
ਕਹਿੰਦੇ ਯਾਰ ਮੇਰਾ ਕੀ ਕਹਿੰਦੇ ਲੋਕਾਂ ਸਾਹਮਣੇ ਨੱਕ ਕੱਟਿਆ ਜਾਊਗਾ ਵੀ ਕੀ ਕਹਿੰਦੇ ਵੀ ਮੈਂ ਕੰਪਨੀ ਤੋਂ ਮੈਂ ਏਸੀ ਏਸੀ ਕੰਮ ਨਹੀਂ ਕਰਦਾ ਹੈਗਾ।
ਹੂੰ
ਇਸ ਲਈ ਅਸੀਂ ਅੱਜ ਇਹ ਕੀ ਕਹਿੰਦੇ ਯਾਨੀ ਕਿ ਪ੍ਰੋਬਲਮ ਕਰਕੇ ਦੁਬਾਰਾ ਤੋਂ ਕੀ ਕਹਿੰਦੇ ਇੱਥੇ ਆਏ ਹੈਗੇ
ਅੱਛਾ।
ਅੱਜ ਹੁਣ ਗੱਡੀ ਇੱਥੇ ਛੱਡ ਕੇ ਜਾਓਗੇ ਜਾਂ ਕਿੱਦਾਂ ਕਰੋਗੇ ਜਾਂ ਰਿਪਲੇਸ ਕਰਕੇ ਹੀ ਲੈ ਕੇ ਜਾਓਗੇ?
ਆ। ਸਰ, ਅਸੀਂ ਤਾਂ ਕੀ ਕਹਿੰਦੇ ਇਹੀ ਕਹਿੰਦੇ ਰਿਪਲੇਸਮੈਂਟ ਚਾਹੁੰਦੇ ਹੈਗੇ ਜੀ।
ਜੀ।
ਠੀਕ।
ਹਾਂਜੀ, ਜਾਂ ਜਾਂ ਰਿਪਲੇਸਮੈਂਟ ਕਰਨ ਜਾਂ ਪੈਸੇ ਵਾਪਸ ਕਰਨ।
ਜੇ ਜੀ, ਜੇ ਨਾ ਕੋਈ ਹੱਲ ਹੋਇਆ, ਫਿਰ ਤੁਹਾਡਾ ਨੈਕਸਟ ਸਟੈਪ ਕੀ ਹੋਏਗਾ ਫਿਰ?
इन्होंने
ਸਰ, ਉਹ ਅਸੀਂ ਦੇਖਦੇ ਹੈਗੇ ਕੀ ਕਰਨਾ ਹੈਗਾ ਜੀ। ਉਹ ਕੀ ਕਹਿੰਦੇ ਅਸੀਂ ਪਰ ਕੀ ਕਹਿੰਦੇ ਗੱਡੀ ਦੀ ਜ਼ਿਆਦਾ ਰਿਪਲੇਸਮੈਂਟ ਹੋਵੇ ਨਵੇਂ ਦੇ ਨਾਲ ਜਾਂ ਇਹਦੇ ਪੈਸੇ ਵਾਪਸ ਹੋਣ।
ਠੀਕ।
नहीं, इन्होंने पता भी है सर, इन्होंने पता भी, इन्होंने भी चेक किया। मैं दादा मोटर आया था दो तीन, उसके दो दिन बाद इन्होंने गाड़ी चला के देखी, कहते हाँ प्रॉब्लम है।
ਹੂੰ
जब गाड़ी में भेजा सीगा वहाँ पे जो ड्राइवर आया था लेने, वो भी जाकर बताया भैया प्रॉब्लम है गाड़ी में, गाड़ी एसी काम नहीं कर रही है।
ਹੂੰ
ठीक है ना, इन्होंने पता भी है चीज़ का, फिर भी कोई सुनवाई नहीं कर रहे हैं।
ਤੁਹਾਨੂੰ ਬਾਰ-ਬਾਰ ਪਰੇਸ਼ਾਨ ਕਰ ਰਹੇ।
बारह परसेंट कोई कोई सुनवाई नहीं है कि मैं क्या क्या सीगा जी अपना फिर प्रॉब्लम आ गई, कहते जी अपना सर्विस हेड आएंगे घर पे, सारी टीम आएगी।
ਹੂੰ ਕੀ ਕਹਿੰਦੇ ਇਹਨਾਂ ਦੇ ਐਗਜ਼ੈਕਟ? ਅੱਛਾ ਜੀ।
कोई टीम नहीं आई, दो दिन मैं वेट करता रहा, कोई टीम नहीं आई।
ਚਾਰ ਦਿਨ ਹੋ ਗਏ ਜੀ, ਚਾਰ ਦਿਨ ਹੋ ਗਏ।
जब मैं अपना सर्विस सेंटर बात हुई थी, वो कह रहे सर कोई टीम टूम नहीं आती। वो मेरे को आपको कौन कह रहा है, आपको ऐसे कह रहे हैं दादा मोटर वाले, कहते कोई टीम टूम घर पे नहीं आती, आपको गाड़ी भेजना पड़ेगा, नहीं तो मैं गाड़ी मंगवा लेता हूँ।
ਹੂੰ
मैं कहता सर मैं गाड़ी मंगवा के हमेशा पचास किलोमीटर चला के मेरे को भेज देते हो, इसका जिम्मेवार कौन है यार? मेरा तेल भी जलता है, मैं सारा दिन ख़राब भी होता हूँ।
ਜੀ।
ठीक है ना, ये तो तेल पाँच लीटर देने में भी ये कतरा रही थी, बड़े मुश्किल से पाँच लीटर तेल लेता।
ਹੂੰ
अगर एक नोट पाँच का इनका ख़राब था ना, वो भी नोट चेंज कर, कहते नोट चेंज करके दो, तो मैं अपने हज़ार हज़ार का तेल क्यों फूकूँ? अगर मैंने गड्डी अगर इन्हें रिप्लेस करके नहीं देता, मैं तो इन्हें बैनर लगा के सारे शहर घुमाऊंगा, पूरे पंजाब घुमाऊंगा, देख लेना गाड़ी को।
ਅੱਛਾ।
मैं बहुत परेशान है, चलती चलती गाड़ी गर्म हवा देनी शुरू कर देती है, बंदा तो मर जाएगा इसमें। अगर कहीं खाली सड़क हो, इतनी धूप है, कहीं पेड़ पौधे ना हो। मैंने गाड़ी, मैं जब भी जाता हूँ कहीं पे जाता हूँ, इतनी गर्म हवा देती है कि मैं पेड़ ढूंढना शुरू कर, पेड़ कहाँ पे गाड़ी खड़ी करूँ, ये हाल हो गया है।
ਹੂੰ
ਸਾਡੀ ਆਨੰਦ ਮਹਿੰਦਰਾ ਜੀ ਨੂੰ ਇਹ ਬੇਨਤੀ ਹੈਗੇ ਆਪ ਜੀ ਦੇ ਵੀਡੀਓ ਅਸੀਂ ਆਪ ਜੀ ਦੇ ਰਾਹੀਂ ਬਈ ਭਾਈ ਸਾਹਿਬ ਕੀ ਕਹਿੰਦੇ ਆਪਣੇ ਆਪ ਨੂੰ ਤੁਸੀਂ ਉੱਪਰਲੇ ਲੈਵਲ ਤੇ ਤਾਂ ਲੈ ਗਏ, ਪਰ ਕੀ ਕਹਿੰਦੇ ਹਿੰਦੁਸਤਾਨੀਆਂ ਦਾ ਵੀ ਧਿਆਨ ਰੱਖੋ। ਉਹਨਾਂ ਨੂੰ ਕੀ ਕਹਿੰਦੇ ਡਾਲਰਾਂ ਦੀ ਕੀਮਤ ਦੇ ਵਿੱਚ ਇਹੋ ਜਿਹੀਆਂ ਘਟੀਆ ਗੱਡੀਆਂ ਦੇ ਕੇ ਉਹਨਾਂ ਨੂੰ ਪਰੇਸ਼ਾਨ ਨਾ ਕਰੋ।
ਹੂੰ
ਕੀ ਕਹਿੰਦੇ ਇਸ ਲਈ ਇਹ ਬੇਨਤੀ ਹੈਗੀ ਆ ਉਹਨਾਂ ਨੂੰ ਬਈ ਕੀ ਕਹਿੰਦੇ ਜਿਹੜੀਆਂ ਵੀ ਇਹ ਗੱਡੀਆਂ ਕੁਆਲਿਟੀ ਗੱਡੀਆਂ ਲੋਕਾਂ ਨੂੰ ਦਿਓ ਤਾਂ ਕਿ ਤੁਹਾਡਾ ਲੋਕਾਂ ਦਾ ਤੁਹਾਡੇ ਵਿੱਚ ਵਿਸ਼ਵਾਸ ਬਣਿਆ ਰਵੇ, ਇਹ ਵਿਸ਼ਵਾਸ ਬਣਾਈ ਰੱਖਣਾ ਇਹ ਉਹਨਾਂ ਦੀ ਜ਼ਿੰਮੇਵਾਰੀ ਹੈ ਆਨੰਦ ਮਹਿੰਦਰਾ ਜੀ ਦੀ।
ਠੀਕ ਹੈ।
ਠੀਕ, ਤੁਸੀਂ ਗੱਲ ਕਰਨ ਜਾ ਰਹੇ ਹੋ ਅੰਦਰ?
ਹਾਂਜੀ, ਜਾ ਰਹੇ ਹਾਂ ਜੀ, ਅੰਦਰ ਜਾ ਰਹੇ ਹਾਂ ਜੀ।
ਮੇਰਾ ਨਾਮ ਜੀ ਸੁਨੀਲ ਸ਼ਰਮਾ ਹੈ ਜੀ।
As a designation?
ਮੈਂ ਜੀ ਐਮ ਸੇਲਜ਼ ਦਾਦਾ ਮੋਟਰ ਮਹਿੰਦਰਾ ਢੋਲੇਵਾਲ ਚੌਂਕ ਹੈਗਾ ਜੀ।
ਸਰ, ਇੱਕ ਅੱਜ ਇੱਕ ਓਮ ਪ੍ਰਕਾਸ਼ ਨਾਮ ਇੱਕ ਗੱਡੀ ਖਰੀਦੀ ਹੈ ਤੁਹਾਡੇ ਕੋਲ ਮਹਿੰਦਰਾ ਦੀ, ਕਾਫੀ ਪ੍ਰੋਬਲਮ ਆਈ। ਪਹਿਲੇ ਦਿਨ ਤੋਂ ਚੌਵੀ ਦਿਨ ਗੱਡੀ ਖਰੀਦੀ ਹੈ ਤੇ ਉਸ ਤੋਂ ਬਾਅਦ ਨੈਕਸਟ ਡੇ ਪ੍ਰੋਬਲਮ ਆਈ, ਏਸੀ ਆ ਹੀਟ ਮਾਰਦਾ ਪਿਆ ਬਾਰ ਬਾਰ। ਤੁਹਾਡੀ ਵਰਕਸ਼ਾਪ ਗਈ ਹੈ, ਸੱਤ ਘੰਟੇ ਦੇ ਹੋਣ ਦੇ ਬਾਵਜੂਦ ਗੱਡੀ ਟੈਕਨੀਕਲ ਹਜੇ ਵੀ ਫਾਲਟ ਹੈ। ਅੱਜ ਵੀ ਤੁਹਾਡੇ ਸਾਹਮਣੇ ਬੈਠਾ, ਸੈਟੀਸਫਾਈ ਨਹੀਂ ਕਰਾ ਸਕੇ। ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਜਿਸ ਤਰ੍ਹਾਂ ਤੁਸੀਂ ਹੁਣ ਆਏ ਹੋ ਇਹਨਾਂ ਦੇ ਨਾਲ, ਓਮ ਪ੍ਰਕਾਸ਼ ਜੀ ਦੇ ਨਾਲ, ਮੈਂ ਤੁਹਾਨੂੰ ਜਿੱਦਾਂ ਪਹਿਲਾਂ ਵੀ ਦੱਸਿਆ ਹੈਗਾ ਕਿ ਓਮ ਪ੍ਰਕਾਸ਼ ਜੀ ਪਹਿਲਾਂ ਸਾਡੇ ਕੋਲ ਆਏ ਸੀਗੇ। ਅਸੀਂ ਇਹਨਾਂ ਦੇ ਨਾਲ ਆਪਣਾ ਲੜਕਾ ਭੇਜਿਆ ਜੀ, ਚੈੱਕ ਕਰਾਈ ਗੱਡੀ। ਉਸ ਟਾਈਮ ਬਿਲਕੁਲ ਠੀਕ ਚੱਲ ਰਹੀ ਸੀ ਗੱਡੀ 'ਚ ਕੋਈ ਪ੍ਰੋਬਲਮ ਨਹੀਂ ਸੀ। ਇਹਨਾਂ ਦੇ ਨਾਲ ਅੱਧਾ ਪੌਣਾ ਘੰਟੇ ਦੀ ਡਰਾਈਵ ਹੋਈ ਹੈ, ਇਹਨਾਂ ਦੀ ਵੀ ਤਸੱਲੀ ਹੋਈ ਹੈ, ਤਾਂ ਹੀ ਇਹ ਦੁਬਾਰਾ ਗੱਡੀ ਘਰੇ ਵਾਪਸ ਲੈ ਕੇ ਗਏ, ਚੈੱਕ ਕੀਤੀ, ਤਸੱਲੀ ਕੀਤੀ। ਉਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਇਹਨਾਂ ਦੀ ਦੁਬਾਰਾ ਕੰਪਲੇਂਟ ਆਈ। ਅਸੀਂ ਫਿਰ ਵੀ ਗੱਡੀ ਇਹਨਾਂ ਦੀ ਜਿਹੜੀ ਹੈਗੀ ਹੈ ਆਪਣੀ ਵਰਕਸ਼ਾਪ 'ਚ ਮੰਗਾਈ ਹੈ। ਉਸ ਟਾਈਮ ਵੀ ਫ ਪਾਇਆ ਗਿਆ ਕਿ ਬਿਲਕੁਲ ਠੀਕ ਚੱਲ ਰਹੀ ਹੈ। ਮੈਂ ਇਹਨਾਂ ਨੂੰ ਫਿਰ ਵੀ ਇਹ ਰਿਕੁਐਸਟ ਕਰ ਰਿਹਾ ਕਿ ਇਹ ਜਿਹੜੀ ਗੱਡੀ ਹੈਗੀ ਹੈ ਆਪਣੀ ਵਰਕਸ਼ਾਪ ਭੇਜਣ, ਅਸੀਂ ਪ੍ਰੋਪਰਲੀ ਚੈੱਕ ਕਰਾਂਗੇ, ਚੈੱਕ ਕਰਕੇ ਜੋ ਵੀ ਇਹਨਾਂ ਦੀ ਕੰਪਲੇਂਟ ਆ ਉਹਨੂੰ ਪ੍ਰੋਪਰ ਠੀਕ ਕਰਾ ਕੇ ਦੇਵਾਂਗੇ। ਅਸੀਂ ਇਹਨੂੰ ਕਹਿ ਰਹੇ ਹਾਂ ਕਿ ਅਸੀਂ ਕਰਾ ਕੇ ਦੇਵਾਂਗੇ ਤਾਂ ਪੂਰਾ ਕਰਵਾ ਕੇ ਦੇਵਾਂਗੇ, ਬਟ ਇਹ ਭੇਜਣ ਨੂੰ ਗੱਡੀ ਤਿਆਰ ਨਹੀਂ ਹੈਗੇ।
ਸਰ, ਇਨ ਕੇਸ ਉਹ ਭੇਜ ਦਿੰਦੇ ਆ, ਉਸ ਤੋਂ ਬਾਅਦ ਵੀ ਦਿੱਕਤ ਆਉਂਦੀ ਫਿਰ ਅ, ਕੀ ਕਹਿੰਦੇ ਤੁਸੀਂ?
ਮੈਡਮ, ਦੇਖੋ, ਜਿੱਦਾਂ ਮੈਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈਗਾ ਕਿ ਕੋਈ ਵੀ ਗੱਡੀ ਆਪਾਂ ਲੈਂਦੇ ਹਾਂ, ਉਹਦੇ ਨਾਲ ਵਾਰੰਟੀ ਹੈਗੀ ਹੈ, ਉਹ ਗੱਡੀ ਦੇ ਉੱਤੇ ਪੂਰੀ ਵਾਰੰਟੀ ਹੈਗੀ ਹੈ। ਇਸ ਤਰ੍ਹਾਂ ਕੁਝ ਵੀ ਨਹੀਂ ਹੁੰਦਾ ਕਿ ਅਗਰ ਤੁਸੀਂ ਅੱਜ ਕਹਿ ਰਹੇ ਹੋ ਕਿ ਪ੍ਰੋਬਲਮ ਆ ਰਹੀ ਤੇ ਬਾਰ-ਬਾਰ ਆਈ ਜਾਏਗੀ ਪ੍ਰੋਬਲਮ। ਪ੍ਰੋਬਲਮ ਮੈਡਮ, ਸਾਡੀ ਟੀਮ ਬੜੀ ਕਾਬਿਲ ਹੈ, ਟੈਕਨੀਕਲ ਟੀਮ ਹੈ, ਮਹਿੰਦਰਾ ਇਨਵੋਲਵ ਹੋਏਗੀ ਇਹਦੇ 'ਚ, ਪ੍ਰੋਪਰ ਠੀਕ ਕਰਕੇ ਦੇਵਾਂਗੇ, ਤਸੱਲੀ ਕਰਕੇ ਦੇਵਾਂਗੇ ਇਹਨਾਂ ਨੂੰ ਪੂਰੀ ਗੱਡੀ।
ਸਰ, ਨਵੀਂ ਗੱਡੀ ਦੇ ਵਿੱਚ ਹੀ ਇਹ ਦਿੱਕਤ ਆ ਗਈ ਹੈਗੀ?
ਸਰ, ਕਾਬਿਲ ਟੀਮ ਦੀ ਐਗਜ਼ਾਮਪਲ ਹੈ।
ਸਰ, ਐਕਚੁਅਲੀ ਤੁਹਾਨੂੰ ਪਤਾ ਹੋਏਗਾ ਕਿ ਪਿਛਲੇ ਕੁਝ ਦਿਨਾਂ ਤੋਂ ਤੁਸੀਂ ਨਿਊਜ਼ ਸੁਣੀਆਂ ਹੋਣਗੀਆਂ, ਤੁਸੀਂ ਭਰਾਵਾਂ ਨੇ ਨਿਊਜ਼ ਪੜ੍ਹੀਆਂ, ਦੇਖੀਆਂ, ਲਗਵਾਈਆਂ ਹੋਣਗੀਆਂ ਕਿ ਘਰਾਂ ਦੇ ਏਸੀ ਤੱਕ ਫਟ ਗਏ ਨੇ, ਕਿਉਂਕਿ ਟੈਂਪਰੇਚਰ ਜਿਹੜਾ ਪਿਛਲੇ ਸਾਲ ਨਾਲੋਂ ਕਾਫੀ ਅਪ ਚਲਾ ਗਿਆ।
ਹੂੰ।
ਤੇ ਉਸ ਦੀ ਵਜ੍ਹਾ ਨਾਲ ਕੀ ਹੈਗਾ ਕਿ ਜੋ ਟੈਂਪਰੇਚਰ ਹੀ ਉੱਪਰ ਚਲਾ ਗਿਆ ਹੈਗਾ ਤਾਂ ਮੇਬੀ ਏਸੀ ਦੇ ਵਿੱਚ ਕੁਝ ਇਸ਼ੂ ਆ ਰਹੇ ਨੇ, ਤਾਂ ਉਹਦੀਆਂ ਸਾਰੀਆਂ ਚੀਜ਼ਾਂ ਨੂੰ ਚੈੱਕ ਕਰਨ ਲਈ ਸਾਨੂੰ ਗੱਡੀ ਚਾਹੀਦੀ ਹੋਏਗੀ। ਅਸੀਂ ਦੁਬਾਰਾ ਰਿਕੁਐਸਟ ਕਰਦੇ ਹਾਂ ਕਿ ਗੱਡੀ ਦਿਓ, ਚੈੱਕ ਕਰਦੇ ਹਾਂ, ਪ੍ਰੋਪਰ ਠੀਕ ਕਰਾ ਕੇ ਦੇਵਾਂਗੇ ਗੱਡੀ।
ਕਸਟਮਰ ਕਹਿ ਰਿਹਾ ਅਗਰ ਮੈਨੂੰ ਸੈਟੀਸਫਾਈ ਨਹੀਂ ਹੁੰਦਾ ਗੱਡੀ ਤਾਂ ਕੰਪਨੀ ਰਿਪਲੇਸਮੈਂਟ ਦੀ ਕੋਈ ਅ, ਆਸ਼ਵਾਸਨ ਦਿੰਦੀ ਗੱਡੀ?
ਇਹਦੇ ਵਿੱਚ ਸਰ ਗੱਡੀ ਆਪਾਂ ਪ੍ਰੋਪਰ ਚੈੱਕ ਕਰਾਂਗੇ, ਇਹਨਾਂ ਨੂੰ ਠੀਕ ਕਰਕੇ ਦੇਵਾਂਗੇ। ਅਗਰ ਇਹਨਾਂ ਦੀ ਕੋਈ ਤਸੱਲੀ ਨਹੀਂ ਹੁੰਦੀ ਹੈ, ਗੱਡੀ ਦੇ ਵਿੱਚ ਸੇਮ ਪ੍ਰੋਬਲਮ ਕੋਈ ਰਹਿੰਦੀ ਹੈ, ਮੈਂ ਸਿਰਫ ਇੱਕ ਇਸੇ ਹੀ ਪ੍ਰੋਬਲਮ ਦੀ ਗੱਲ ਕਰ ਰਿਹਾ, ਅਗਰ ਇਹਦੇ ਵਿੱਚ ਕੋਈ ਪ੍ਰੋਬਲਮ ਰਹਿੰਦੀ ਹੈ then we will discuss with the Mahindra authorised peoples, ਜਿਹੜੇ ਆਪਣੇ ਮਹਿੰਦਰਾ ਤੋਂ ਆਉਣਗੇ ਟੈਕਨੀਕਲ ਟੀਮ ਵਾਲੇ, ਉਹ ਫਿਰ ਜਿੱਦਾਂ ਗਾਈਡ ਕਰਨਗੇ ਜੀ ਉਸ ਹਿਸਾਬ ਨਾਲ ਅਸੀਂ ਕਸਟਮਰ ਦੀ ਸੈਟਿਸਫੈਕਸ਼ਨ ਪੂਰੀ ਕਰਾਵਾਂਗੇ।
ਮਤਲਬ ਤੁਸੀਂ ਸ਼ੋਰਿਟੀ ਨਹੀਂ ਦੇ ਰਹੇ ਹਜੇ ਕਿ ਰਿਪਲੇਸਮੈਂਟ
ਦੇਖੋ, ਮੈਂ ਸ਼ੋਰੂਮ 'ਚ ਬੈਠਾ ਹੈਗਾ ਜੀ, ਮੈਂ ਜਦ ਤੱਕ ਗੱਡੀ ਮੇਰੀ ਟੈਕਨੀਕਲ ਟੀਮ ਚੈੱਕ ਨਹੀਂ ਕਰ ਲੈਂਦੀ, ਮੈਂ ਕਿਸੇ ਵੀ ਚੀਜ਼ ਨੂੰ ਅਸ਼ੋਰਡ ਨਹੀਂ ਕਰ ਸਕਦਾ।
ਹੂੰ। ਹੂੰ।
ਬਟ ਮਹਿੰਦਰਾ ਇਸ ਚੀਜ਼ ਨੂੰ ਅਸ਼ੋਰਡ ਕਰਦੀ ਹੈ ਕਿ ਅਗਰ ਤੁਹਾਡੀ ਗੱਡੀ 'ਚ ਕੋਈ ਦਿੱਕਤ ਹੈ, ਪਰੇਸ਼ਾਨੀ ਹੈ, ਤਾਂ ਮਹਿੰਦਰਾ ਉਹਨੂੰ ਪ੍ਰੋਪਰ ਠੀਕ ਕਰਕੇ ਦੇਗੀ।
ਸਰ, ਤੁਸੀਂ ਕਹਿ ਰਹੇ ਹੋ ਟੈਕਨੀਕਲ ਪ੍ਰੋਬਲਮ ਹੋ ਰਹੀ ਹੈ। ਜਿਹੜੇ ਤੁਸੀਂ ਕਾਬਿਲ ਇੰਜੀਨੀਅਰ ਦੀ ਗੱਲ ਕਰ ਰਹੇ ਹੋ, ਰਿਪਲੇਸਮੈਂਟ ਲਈ ਤੇ ਗੱਡੀ ਗਈ ਸੀ ਬਣਨ ਵਾਸਤੇ, ਉਹ ਕਾਬਿਲ ਹਜੇ ਤੱਕ ਸਹੀ ਨਹੀਂ ਕਰ ਪਾ ਰਹੇ, ਦੂਜੀ ਵਾਰ ਜਾ ਰਹੀ ਗੱਡੀ।
ਨਹੀਂ ਸਰ, ਇੱਦਾਂ ਹੁੰਦਾ ਹੈ ਕਿ ਜਦੋਂ ਇਹਨਾਂ ਦੀ ਗੱਡੀ ਇੱਕ ਵਾਰੀ, ਪਹਿਲੀ ਗੱਲ ਤਾਂ ਮੈਂ ਤੁਹਾਡੀ ਗੱਲ ਠੀਕ ਕਰਨਾ ਚਾਹੂੰਗਾ ਸਰ, ਗੱਡੀ ਵਰਕਸ਼ਾਪ 'ਚ ਸਿਰਫ ਇੱਕ ਵਾਰੀ ਆਈ ਹੈ ਜੀ।
One time.
ਇੱਕ ਵਾਰ ਗਈ ਹੈ।
ਉਸ ਟਾਈਮ ਚੈੱਕ ਕੀਤਾ ਗਿਆ, ਸਾਹਿਬ ਨਾਲ ਨਹੀਂ ਆਏ ਉਸ ਟਾਈਮ ਵੀ। ਗੱਡੀ ਅਸੀਂ ਘਰੋਂ ਪਿਕ ਕਰਾ ਕੇ ਮੰਗਾਈ ਹੈ, ਗੱਡੀ ਬਿਲਕੁਲ ਠੀਕ ਸੀ ਉਸ ਟਾਈਮ ਵੀ। ਮੈਂ ਤਾਂ ਹਾਲੇ ਵੀ ਕਹਿ ਰਿਹਾ ਕਿ ਗੱਡੀ ਠੀਕ ਹੈ, ਪਰ ਇਹ ਜੇ ਟਾਈਮ ਦੇਣਗੇ, ਨਾਲ ਗੱਡੀ 'ਚ ਬੈਠਣਗੇ, ਤਸੱਲੀ ਕਰਨ, ਚਲਾ ਕੇ ਦੇਖੇਗੀ, ਸਾਡੀ ਟੀਮ ਵੀ ਇਹਨਾਂ ਦੇ ਨਾਲ ਬੈਠੇਗੀ, ਚੈੱਕ ਕਰੇਗੀ, ਅਗਰ ਕੋਈ ਪ੍ਰੋਬਲਮ ਆਏਗੀ ਜ਼ਰੂਰ ਕਲੀਅਰ ਕਰਕੇ ਦੇਵਾਂਗੇ ਪ੍ਰੋਬਲਮ।
ਨਹੀਂ ਨਹੀਂ ਸਰ, ਆ ਗਏ, ਤੁਸੀਂ ਕਹਿ ਰਹੇ ਹੋ ਗੱਡੀ ਸਹੀ ਹੈ, ਤੁਸੀਂ ਸੱਤ ਘੰਟੇ ਰੱਖੀ, ਉਹਨਾਂ ਨੇ ਗੱਡੀ ਚਲਾਈ, ਉਹਨਾਂ ਨੂੰ ਤੇ ਗਰਮ ਹਵਾ ਆ ਰਹੀ, ਤੁਸੀਂ ਕਹਿ ਰਹੇ ਹੋ ਸਹੀ ਹੈ।
ਸਰ ਦੇਖੋ, ਮੈਂ ਮੈਂ ਨਹੀਂ ਅਸ ਮੈਂ ਕਿਸੇ ਦੇ ਲਈ ਨਹੀਂ ਕਹਿਣਾ ਚਾਹੁੰਦਾ ਜੀ ਕਿ ਕੋਈ ਸ਼ਬਦ ਇਸਤੇਮਾਲ ਨਹੀਂ ਕਰਨਾ ਚਾਹੁੰਦਾ, ਕਿਉਂਕਿ ਸਾਡੇ ਜੋ ਕਾਬਿਲ ਇੰਜੀਨੀਅਰਸ ਹੈਗੇ ਨੇ ਉਹ ਗੱਡੀ ਚੈੱਕ ਕਰਨਗੇ, ਇਹ ਨਾਲ ਬੈਠਣ, ਤੁਹਾਡੇ ਚੋਂ ਜਿਹੜਾ ਮਰਜ਼ੀ ਬੰਦਾ ਨਾਲ ਬੈਠ ਕੇ ਜਾ ਸਕਦਾ।
ਜਾਂ ਜਾਂ ਕਸਟਮਰ ਝੂਠ ਬੋਲ ਰਿਹਾ?
ਤਸੱਲੀ ਤਾਂ ਦੇਖੋ ਚੀਜ਼ ਨੂੰ ਚੈੱਕ ਕਰਕੇ ਹੀ ਹੋਏਗੀ ਸਰ।
ਸਰ, ਕਾਬਿਲ ਇੰਜੀਨੀਅਰਸ ਤੁਸੀਂ ਕਿਹਾ ਹੈ, ਕਾਬਿਲ ਇੰਜੀਨੀਅਰ ਵੱਲੋਂ ਹੀ ਅ, ਜਿਹੜਾ ਨਵਾਂ ਸੈਂਪਲ ਹੈ ਉਹ ਦਿੱਤਾ ਗਿਆ ਕਸਟਮਰ ਨੂੰ, ਖਰਾਬ ਡਿਫੈਕਟਡ ਜਿਹਨੂੰ ਕਹਿ ਸਕਦੇ ਹਾਂ।
ਨਹੀਂ ਜੀ, ਇਹ ਤੇ ਚੀਜ਼ ਬਿਲਕੁਲ ਠੀਕ ਦਿੱਤੀ ਗਈ ਹੈ, ਬਿਲਕੁਲ ਠੀਕ ਹੈ। ਅਗਰ ਕਸਟਮਰ ਦੀ ਸੈਟਿਸਫੈਕਸ਼ਨ ਦੇ ਹਿਸਾਬ ਨਾਲ ਕੋਈ ਚੀਜ਼ ਕਮੀ ਪੇਸ਼ੀ ਹੈ ਤਾਂ ਉਹ ਚੈੱਕ ਕਰਾ ਸਕਦੇ ਹਾਂ ਜੀ ਅਸੀਂ, ਕਿਉਂਕਿ ਪਹਿਲੇ ਦਿਨ ਇਹ ਪ੍ਰੋਬਲਮ ਨਹੀਂ ਸੀ ਜਿੱਦਣ ਗੱਡੀ ਡਿਲੀਵਰ ਹੋਈ ਹੈ, ਇਹ ਲੇਟਰ ਔਨ ਪ੍ਰੋਬਲਮ ਆਈ ਹੈ, ਉਹਦਾ ਕੋਈ ਵੀ ਰੀਜ਼ਨ ਹੋ ਸਕਦਾ ਜੀ।
ਸਰ, ਪਹਿਲੇ ਦਿਨ ਤੋਂ ਹੀ ਕਸਟਮਰ ਬੋਲ ਰਿਹਾ, ਬਟ
ਨਹੀਂ, ਪਹਿਲੇ ਦਿਨ ਤੋਂ ਨਹੀਂ ਹੈ ਜੀ ਕੰਪਲੇਂਟ ਜੀ।
ਕਸਟਮਰ ਝੂਠ ਬੋਲ ਰਿਹਾ।
Next day, next day, next day.
ਨਹੀਂ, ਮੈਂ ਨਹੀਂ ਕਹਿ ਰਿਹਾ ਜੀ ਕਸਟਮਰ ਝੂਠ ਬੋਲ ਰਿਹਾ ਜੀ।
After after purchase next day, after purchase next day ਵਾਲੀ ਕੰਪਲੇਂਟ after purchase.
sir ਦੇਖੋ, Road ਤੇ ਗੱਡੀ ਚੱਲਦੀ ਹੈਗੀ ਆ, ਉਹਦੇ 'ਚ ਕੀ ਦਿੱਕਤ ਆਈ ਹੈ, ਕੀ ਪਰੇਸ਼ਾਨੀ ਆਈ ਹੈ, ਨਹੀਂ ਕਹਿ ਸਕਦੇ, ਕਿਉਂਕਿ ਮਸ਼ੀਨਰੀ ਹੈ ਜੀ, ਚੱਲਣ ਦੇ ਦੌਰਾਨ ਕੋਈ ਵੀ ਦਿੱਕਤ ਪਰੇਸ਼ਾਨੀ ਆ ਸਕਦੀ ਹੈ।
ਹੂੰ ਹੂੰ।
ਬਟ ਫਿਰ ਵੀ ਇਹਨਾਂ ਨੂੰ ਕੋਈ ਦਿੱਕਤ ਹੈ ਤਾਂ ਜਾ ਕੇ ਟੈਕਨੀਕਲ ਟੀਮ ਕੋਲ ਚੈੱਕ ਕਰਾਉਣ, ਵਰਕਸ਼ਾਪ ਚੈੱਕ ਕਰਾਉਣ। ਅਸੀਂ ਅਸ਼ੋਰੈਂਸ ਦਿੰਦੇ ਹਾਂ ਕਿ ਗੱਡੀ ਪ੍ਰੋਪਰ ਠੀਕ ਹੋ ਕੇ ਮਿਲੇਗੀ ਇਹਨਾਂ ਨੂੰ।